ਹੈਲੋ ਜੀ, welcome to my channel Dandiwal ਚੁਰਾਨਵੇਂ ਚੁਤਾਲੀ। Most welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਦਿਨ ਇੱਥੇ ਹੈਗਾ ਜੀ ਹਨਾ ਸੰਗਰਾਂਦ ਦਾ ਦਿਹਾੜਾ, ਮਾਘੀ ਦੀ ਸੰਗਰਾਂਦ ਦਾ ਦਿਹਾੜਾ ਹੈਗਾ। ਤੇ ਦਿਨ ਹੈਗਾ ਜੀ ਇੱਥੇ ਬੁੱਧਵਾਰ ਤੇ ਸਵੇਰ ਦਾ ਟਾਈਮ ਆ ਜੀ ਦਸ ਵਜੇ ਦਾ। ਤੇ ਅੱਜ ਆਪਾਂ ਦਸ ਵਜੇ ਜਿਹੜੀ ਵੀਡੀਓ ਸਟਾਰਟਿੰਗ ਕੀਤੀ ਆ ਤੇ ਇੱਥੇ ਬਣਾ ਰਹੇ ਹਾਂ ਜੀ ਆਪਾਂ ਸਾਗ। ਤੇ ਕੱਲ੍ਹ ਵੈਸੇ ਤਾਂ ਦੀਵਾਲੀ ਵਾਲੇ ਦਿਨ ਹਰ ਇੱਕ ਭੈਣ ਭਰਾ ਨੇ, ਹਰ ਇੱਕ ਭੈਣਾਂ ਨੇ ਸਾਗ ਤਾਂ ਵੈਸੇ ਭੈਣਾਂ ਦਾ ਕੰਮ ਆ ਬਣਾਉਣਾ, ਤੇ ਭੈਣਾਂ ਨੇ ਲਗਭਗ ਬਣਾ ਹੀ ਲਿਆ ਹੈ ਨਾ, ਪਰ ਅਸੀਂ ਹੋ ਗਏ ਜੀ ਲੇਟ ਤੇ ਅਸੀਂ ਇੱਥੇ ਸੰਗਰਾਂਦ ਵਾਲੇ ਦਿਨ ਬਣਾ ਰਹੇ ਹਾਂ ਸਾਗ। ਤੇ ਵੈਸੇ ਤਾਂ ਲੋਹੜੀ ਨੂੰ ਹਰ ਇੱਕ ਸਾਗ ਬਣਾਉਂਦਾ, ਪਰ ਪਾਪਾ ਜੀ ਦਾ ਟਾਈਮ ਨਹੀਂ ਲੱਗਿਆ ਜੀ, ਉਹਨਾਂ ਨੇ ਲਿਆ ਕੇ ਨਹੀਂ ਦਿੱਤਾ। ਤੇ ਚਲੋ ਅੱਜ ਉਹ ਲੈ ਆਏ ਆ ਹੈ ਨਾ, ਲੋਹੜੀ ਵਾਲੇ ਦਿਨ ਸ਼ਾਮ ਜੀ ਨੂੰ ਉਹ ਲੈ ਆਏ ਸੀਗੇ। ਤੇ ਆਪਾਂ ਜਿਹੜਾ ਅੱਜ ਸੰਗਰਾਂਦ ਵਾਲੇ ਦਿਨ ਸਾਗ ਬਣਾ ਰਹੇ ਹੈਗੇ। ਤੇ ਬਾਕੀ ਹੈ ਨਾ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਹੈ ਨਾ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਖਾਸ ਕਰਕੇ ਰਿਕੁਐਸਟ ਹੈ, ਕਿਉਂਕਿ ਅੱਜ ਆਪਾਂ ਸਿਰਫ ਬਿਲਕੁਲ ਛੋਟੀ ਜੀ ਮਾਮੂਲੀ ਜੀ ਵੀਡੀਓ ਪਾ ਰਹੇ ਹਾਂ। ਤੇ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਫੁੱਲ ਵਾਚ ਕਰ ਦਿਓ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਆਪਣੀ ਸਪੋਰਟ ਹੈ ਜਿਹੜੀ ਆਪਣਾ ਬਣਾਈ ਰੱਖਿਓ। ਤੇ ਲਓ ਜੀ, ਸਾਗ ਇੱਥੇ ਜਿਹੜਾ ਆਪਾਂ ਵਿੱਚ ਪਾ ਦਿੱਤਾ ਹੈਗਾ, ਥੋੜ੍ਹੇ ਹੀ ਬਣਾਵਾਂਗੇ ਜੀ ਆਪਾਂ, ਜ਼ਿਆਦਾ ਨਹੀਂ ਬਣਾਉਂਦੇ ਹੈ ਨਾ। ਤੇ ਮਿਲਿਆ ਨਹੀਂ ਜੀ ਹੁਣ, ਕਿਉਂਕਿ ਹੁਣ ਸਰੋਂ ਜਿਹੜੀਆਂ ਨੇ ਪੱਕ ਗਈਆਂ ਨੇ ਤੇ ਸਰੋਂ ਪੱਕਣ ਦੇ ਕਾਰਨ ਹੁਣ ਸਾਗ ਜ਼ਿਆਦਾ ਨਹੀਂ ਥਿਆਉਂਦਾ ਜੀ ਹੈ ਨਾ। ਵਿੱਚੋਂ ਵਿੱਚੋਂ ਭਾਲ ਕੇ ਟਾਵਾਂ ਪਛੇਤੀ ਜੀ ਸਰੋਂ ਦੇ ਵਿੱਚ ਲੈ ਕੇ ਆਏ ਨੇ ਪਾਪਾ ਜੀ, ਕਹਿੰਦੇ ਵੀ ਬੜੀ ਮੁਸ਼ਕਲ ਦੇ ਨਾਲ ਲੈ ਕੇ ਆਏ ਆ, ਤੇ ਇਸ ਕਰਕੇ ਥੋੜ੍ਹਾ ਹੀ ਮਿਲਿਆ। ਤੇ ਚਲੋ ਆਪਣਾ ਹੈ ਨਾ ਹੁਣ ਦਾ ਤੇ ਸਵੇਰ ਦਾ ਸਰ ਜੂਗਾ ਦੋ ਡੰਗਾਂ ਦਾ। ਤੇ ਨਹੀਂ ਤਾਂ ਸਾਗ ਹੁੰਦਾ ਜਿਹੜਾ ਕਈ ਦਿਨ ਖਾਧਾ ਜਾਂਦਾ ਹੈ ਨਾ, ਪਰ ਹੁਣ ਇੰਨਾ ਵੀ ਨਹੀਂ ਖਾਧਾ ਜਾਂਦਾ ਜੀ। ਅਸੀਂ ਸੀਜ਼ਨ ਦੇ ਵਿੱਚ ਸਿਰਫ ਦੂਜੀ ਵਾਰ ਸਾਗ ਬਣਾ ਰਹੇ ਹੈਗੇ ਤੇ ਜ਼ਿਆਦਾ ਨਹੀਂ ਖਾਂਦੇ ਹੁਣ ਦੇ ਬੱਚੇ ਹੈ ਨਾ। ਤੇ ਲਓ ਜੀ, ਇੱਥੇ ਹੈ ਨਾ ਟਾਈਮ ਆ ਜਿਹੜਾ ਸ਼ਾਮ ਦਾ ਹੋ ਗਿਆ ਗਾ। ਤੇ ਸਾਗ ਬਣਾਉਣਾ ਕੋਈ ਮਾਮੂਲੀ ਗੱਲ ਨਹੀਂ ਜੀ ਹੈ ਨਾ, ਸਾਗ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ। ਤੇ ਪਹਿਲਾਂ ਤਾਂ ਇਹ ਮਹਿੰਗਾ ਬਹੁਤ ਪੈਂਦਾ ਜੀ ਹੈ ਨਾ, ਦੇਖੋ ਕਿੰਨਾ ਸਮਾਨ ਆ ਜਿਹੜਾ ਇਹਦੇ ਵਿੱਚ ਪਾਉਣਾ ਪੈਂਦਾ ਹੈਗਾ। ਤੇ ਫਿਰ ਉਸ ਤੋਂ ਬਾਅਦ ਪੂਰੀ ਦਿਹਾੜੀ ਹੈ ਜਿਹੜੀ ਹੈ ਨਾ ਇਹਦੇ ਵਿੱਚ ਬਣਾਉਣ 'ਤੇ ਲੱਗਦੀ ਹੈਗੀ। ਤੇ ਇਸੇ ਕਰਕੇ ਕਹਿੰਦੇ ਨੇ ਹੈ ਨਾ ਵੀ ਪੰਜਾਬੀਆਂ ਦੇ ਜਿਹੜੀ ਸ਼ਾਨ ਵੱਖਰੀ ਹੁੰਦੀ ਹੈ ਜੀ, ਕਿਉਂਕਿ ਜਿਹੜੇ ਹੈ ਨਾ ਪੰਜਾਬੀਆਂ ਦੇ ਸ਼ੌਂਕ ਵੱਖਰੇ ਹੁੰਦੇ ਹੈਗੇ। ਮਾਂ ਮਾੜੇ ਮੋਟੇ ਛੋਟੇ ਮੋਟੇ ਸ਼ੌਂਕ ਪੰਜਾਬੀ ਨਹੀਂ ਪਾਲਦੇ ਜੀ, ਪੰਜਾਬੀਆਂ ਦੇ ਸ਼ੌਂਕ ਹਮੇਸ਼ਾ ਹੀ ਮਹਿੰਗੇ ਹੁੰਦੇ ਆ ਹੈ ਨਾ ਅਤੇ ਵੱਖਰੇ ਹੁੰਦੇ ਆ ਦੁਨੀਆ ਦੇ ਨਾਲੋਂ। ਤੇ ਇਸ ਲਈ ਪੰਜਾਬੀ ਜਿਹੜੇ ਮਸ਼ਹੂਰ ਨੇਗੇ, ਜਿਵੇਂ ਕਿ ਤੁਸੀਂ ਜਾਣਦੇ ਹੋ ਸਾਗ ਪੰਜਾਬੀਆਂ ਦੀ ਹੈ ਨਾ, ਸਾਗ ਮੱਕੀ ਰੋਟੀ ਮਸ਼ਹੂਰ ਹੈ। ਇਸੇ ਲਈ ਪੰਜਾਬੀ ਜਿਹੜੇ ਹੈਗੇ ਮਸ਼ਹੂਰ ਹੈ ਜੀ। ਪੰਜਾਬੀ ਛੋਟਾ ਮੋਟਾ ਸ਼ੌਂਕ ਨਹੀਂ ਰੱਖਦੇ, ਹਮੇਸ਼ਾ ਵੱਡੇ ਸ਼ੌਂਕ ਹੀ ਰੱਖਦੇ ਨੇ। ਪੰਜਾਬੀਆਂ ਦੀ ਸ਼ਾਨ ਹਮੇਸ਼ਾ ਵੱਖਰੀ ਹੁੰਦੀ ਹੈ। ਤੇ ਲਓ ਜੀ, ਇੱਥੇ ਟਾਈਮ ਆ ਬਿਲਕੁਲ ਸ਼ਾਮ ਦਾ ਹੋ ਗਿਆ ਹੈਗਾ ਤੇ ਸਵੇਰ ਦਸ ਵਜੇ ਦੇ ਆਪਾਂ ਜਿਹੜਾ ਸਾਗ ਬਣਾਉਣ ਲੱਗੇ ਹੈਗੇ। ਤੇ ਇੱਥੇ ਸਾਗ ਨੂੰ ਲੱਗ ਰਿਹਾ ਜੀ ਤੜਕਾ।
ਸਾਰੇ ਸਾਗ ਨੂੰ ਹੀ ਲਾ ਲਾਂਗੇ ਜੀ ਆਪਾਂ ਤੜਕਾ, ਕਿਉਂਕਿ ਹੈ ਨਾ ਸਾਰਾ ਸਾਗ ਹੀ ਜਿਹੜਾ ਗਾ ਵੀ ਥੋੜ੍ਹਾ ਹੀ ਹੈ ਜੀ, ਤੁਹਾਨੂੰ ਦੱਸਿਆ ਬਸ ਹੁਣ ਸਰੂਗਾ ਅਤੇ ਸਵੇਰੇ ਸਰੂਗਾ, ਦੋ ਟਾਈਮ ਹੀ ਜਿਹੜਾ ਗਾ ਸਾਗ ਨੂੰ ਸਰੂਗਾ। ਅਤੇ ਇੱਥੇ ਬਿਲਕੁਲ ਟਾਈਮ ਆ ਜਿਹੜਾ ਸਾਢੇ ਛੇ ਪੌਣੇ ਸੱਤ ਦਾ ਹੋ ਗਿਆ ਜੀ, ਅਤੇ ਸਵੇਰ ਦਸ ਵਜੇ ਦਾ ਜਿਹੜਾ ਆਪਾਂ ਸਾਗ ਬਣਾਇਆ ਗਾ। ਅਤੇ ਸਾਗ ਬਣਾਉਣ ਵਾਲੇ ਦਿਨ ਸੇਕਣ ਦਾ ਤਾਂ ਨਜ਼ਾਰਾ ਆ ਜਾਂਦਾ ਜੀ, ਕਿਉਂਕਿ ਮੋਟੀਆਂ ਲੱਕੜਾਂ ਲੱਗਦੀਆਂ ਨੇ ਥੱਲੇ ਹੈ ਨਾ, ਸਾਰਾ ਦਿਨ ਜਿਹੜੀ ਅੱਗ ਬਹੁਤ ਵਧੀਆ ਬਣੀ ਰਹਿੰਦੀ ਹੈ ਸਾਰਾ ਦਿਨ ਚੁੱਲ੍ਹੇ ਦੇ ਵਿੱਚ ਲਾਲ ਲਾਲ, ਅਤੇ ਸੇਕਣ ਦਾ ਨਜ਼ਾਰਾ ਆ ਜਾਂਦਾ ਗਾ। ਅਤੇ ਬਾਕੀ ਹੈ ਨਾ ਸਾਰੇ ਜਿਹੜੇ ਭੈਣ ਭਰਾਵਾਂ ਨੇ ਸਾਗ ਬਣਾ ਕੇ ਖਾ ਲਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਵੀ ਤੁਸੀਂ ਹੋਰ ਮਾਘੀ ਵਾਲੇ ਦਿਨ ਹੈ ਨਾ, ਤਿਉਹਾਰ ਦੇ ਦਿਨ ਕੀ ਕੁਝ ਬਣਾਇਆ ਗਾ। ਅਤੇ ਬਸ ਆਪਾਂ ਇਕੱਲਾ ਸਾਗ ਹੀ ਬਣਾਇਆ ਜੀ, ਹੋਰ ਆਪਾਂ ਕੋਈ ਚੀਜ਼ ਨਹੀਂ ਬਣਾਈ ਹੈਗੀ ਗੀ। ਅਤੇ ਇਸ ਤੋਂ ਬਾਅਦ ਤੜਕਾ ਲਾਉਣ ਤੋਂ ਬਾਅਦ ਜਿਹੜਾ ਗਾ ਸਾਗ ਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਵਾਂਗੇ। ਵੀਡੀਓ ਨੂੰ ਫੁੱਲ ਵਾਚ ਕਰ ਦਿਆ ਕਰੋ ਜੀ ਅਤੇ ਕਮੈਂਟ ਕਰਕੇ ਦੱਸ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੇ ਵੀਡੀਓ ਜਿਹੜੀਆਂ ਕਿਵੇਂ ਦੀਆਂ ਲੱਗਦੀਆਂ ਨੇਗੀਆਂ, ਅਤੇ ਕੀ ਚੀਜ਼ 'ਤੇ ਤੁਹਾਨੂੰ ਜਿਹੜੀ ਹੈ ਵੀਡੀਓ ਦੀ ਹੈ ਨਾ ਚਾਹੀਦੀ ਹੈ, ਉਹ ਚੀਜ਼ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਲਓ ਜੀ, ਆਪਣੇ ਕੋਲ ਨਾ ਥੋੜ੍ਹਾ ਜਿਹਾ ਇੱਥੇ ਜਿਹੜਾ ਕਹਿੰਦੇ ਹੁੰਦੇ ਆ ਸਾਗ ਘੋਟਣ ਵਾਲਾ ਮਧੀਆ ਹੈ ਨਾ, ਮਧੀਆ ਨਹੀਂ ਹੈਗਾ ਗਾ, ਅਤੇ ਇੱਥੇ ਨਾ ਆਪਾਂ ਜਿਹੜਾ ਆਪਣਾ ਚਟਨੀ ਕੁੱਟਣ ਵਾਲਾ ਘੋਟਣਾ ਹੁੰਦਾ ਗਾ, ਉਹਦੇ ਨਾਲ ਘੁੱਟ ਰਹੇ ਹਾਂ। ਅਤੇ ਸੰਦ ਤਾਂ ਆਪਾਂ ਹੈ ਨਾ ਉਹਦੀ ਬਣਾ ਲੈਂਦੇ ਹੁੰਦੇ ਹਾਂ ਜੀ ਘਰੇ ਵੀ, ਇਹ ਤੋਂ ਉਹ ਕਰ ਲੈਂਦੇ ਹਾਂ। ਅਤੇ ਨਾ ਥੋੜ੍ਹਾ ਜਿਹਾ ਵੀ ਉਹ ਕਰਕੇ ਵੀ ਸਾਗ ਥੋੜ੍ਹਾ ਜਿਹਾ ਹੈ ਨਾ, ਉਹਦਾ ਕਰਕੇ ਨਾ ਬਾਕੀ ਥੋੜ੍ਹਾ ਜਿਹਾ ਘੋਟਾ ਵੀ ਭਾਰੀ ਹੈਗਾ, ਉਹਦੇ ਕਰਕੇ ਘੋ ਘੋਟਣ 'ਚ ਥੋੜ੍ਹੀ ਦਿੱਕਤ ਆ ਰਹੀ ਹੈ। ਚਲੋ ਹੈ ਨਾ ਵੀ ਬਸ ਘੋਲ ਹੈ ਜੀ ਲਿਆਉਣ ਦੀ ਹੈ ਨਾ, ਜਦੋਂ ਜਾਂਦੇ ਆਉਣੇ ਹੈਗੇ ਮੰਡੀ ਤਾਂ ਯਾਦ ਨਹੀਂ ਰਹਿੰਦਾ, ਅਤੇ ਜਦੋਂ ਸਾਗ ਬਣਾਉਣਾ ਹੁੰਦਾ ਉਦੋਂ ਚੇਤੇ ਆਉਂਦਾ ਵੀ ਮਧੀਆ ਨਹੀਂ ਹੈਗਾ ਆਪਣੇ। ਅਤੇ ਲਓ ਜੀ, ਇੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਗ ਆਪਣਾ ਵੀ ਕਿਵੇਂ ਦਾ ਬਣ ਕੇ ਰੈਡੀ ਹੋਇਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਸਾਗ ਆ ਜਿਹੜਾ ਕਿਵੇਂ ਲੱਗਿਆ, ਕਿਵੇਂ ਬਣ ਕੇ ਰੈਡੀ ਹੋਇਆ, ਉਹ ਤੁਸੀਂ ਭੈਣਾਂ ਕਮੈਂਟ ਕਰਕੇ ਦੱਸਿਓ। ਅਤੇ ਲਓ ਜੀ, ਆਪਾਂ ਹੈ ਨਾ ਅੱਜ ਦੀ ਵੀਡੀਓ ਇੰਨੀ, ਹੁਣ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। Thank you for watching, ਜਿਨ੍ਹਾਂ ਨੇ ਵੀ ਵੀਡੀਓ ਵਾਚ ਕੀਤੀ ਹੈ, ਧੰਨਵਾਦ ਜੀ।